ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਪਹੁੰਚੇ ਹਾਂ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਬਈ ਸਰਵਨ ਦੇ ਫਾਰਮ ਤੇ ਪਹੁੰਚੇ ਆ। ਇੱਕ ਹੀ ਵੈੜ ਰਹਿ ਗਈ ਆ ਜਰਸੀ ਕ੍ਰੋਸ ਦੇ ਵਿੱਚ, ਚੰਗੀ ਆ ਵੈੜ, ਜਿਹਨੇ ਘਰੇ ਰੱਖਣੀ ਆ ਗਾ। ਗਰਮੀ ਦਾ ਮੌਸਮ ਜਿਵੇਂ ਆ ਗਿਆ ਹੈ, ਸਾਰੀਆਂ ਬਿਮਾਰੀਆਂ ਤੋਂ ਰਹਿਤ ਆ, ਕਿਉਂਕਿ ਐਚ ਐਫ ਨੂੰ ਥੋੜ੍ਹੀ ਜਿਹੀ ਬਿਮਾਰੀ ਜ਼ਿਆਦਾਤਰ ਪੈਂਦੀ ਆ ਤੇ ਗਰਮੀ ਗੁਰਮੀ ਜ਼ਿਆਦਾ ਮਨਾਉਂਦੀ ਆ। ਜਿਹੜੀ ਜਰਸੀ ਹੁੰਦੀ ਉਹ ਥੋੜ੍ਹਾ ਜਿਹਾ ਗਰਮੀ ਨੂੰ ਝੱਲ ਲੈਂਦੀ ਆ। ਠੀਕ ਆ ਜੀ, ਬਣੇ ਰਹੋ ਐਂਡ ਤੱਕ, ਕਰਦੇ ਆ ਡਿਟੇਲ ਸਾਂਝੀ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਵਾਵਾਂਗੇ। ਬਾਈ ਸਰਵਣ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਬਹੁਤ ਵਧੀਆ ਜੀ।
ਚਲ ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਸੋਹਲ ਆਪਣਾ ਜੀ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ।
ਹਾਂਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਠੀਕ ਹੈ ਜੀ।
ਹਾਂਜੀ।
ਇੱਕੋ ਫਿਰ ਵੈੜ?
ਇੱਕੋ ਵੈੜ ਹੈ ਜੀ, ਇੱਕੋ ਵੈੜ।
ਠੀਕ ਹੈ ਜੀ।
ਦੋ ਹੀ, ਇੱਕ ਵਿਕ ਗਈ ਆ ਫਿਰ।
ਕਿੰਨਾ ਕੁ ਦੁੱਧ ਦਾ ਅੰਦਾਜ਼ਾ, ਕਿੰਨਾ ਕੁ ਦੱਸਿਆ ਉਹਨਾਂ ਜੀ?
ਪਹਿਲਣ ਵੈੜ ਹੈ ਜੀ।
ਪਹਿਲਣੀ ਆ?
ਪਹਿਲਣ ਵੈੜ ਹੈ, ਦੰਦਾਂ ਚਾਰ ਦੰਦ ਆ। ਆਹ ਥਣਾਂ ਤੋਂ ਤੁਹਾਨੂੰ ਆਪਾਂ ਚੱਡਾ ਹੀ ਦੱਸਦਾ, ਪਹਿਲਣ ਆ ਜੀ।
ਅੱਛਾ ਚ ਇਹ ਫਲੂਣ ਆ ਗਈ ਹਨਾ, ਤੇ ਦਿਨ ਅੱਠ ਕੁ ਲੈ ਜੂ।
ਹਾਂਜੀ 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 ਹੁਣ ਆ ਵੇਖੋ ਵੇਖੋ
ਵਾਹ ਜੀ ਵਾਹ, ਬਹੁਤ ਸੋਹਣਾ ਥਣ,
ਦਿਨ ਲੈ ਜੂ ਇਹ ਪੰਜ ਸੱਤ ਦਿਨ ਲੈ ਜੂਗੀ, ਚੰਗੀ ਬਣੂ। ਪਹਿਲਣ ਹੀ ਜ਼ਿਆਦਾ ਨਹੀਂ, ਆਪਾਂ ਵੀਹ ਬਾਈ ਨੂੰ ਕਵਾਂਗੇ, ਚੌਦਾਂ ਪੰਦਰਾਂ ਲੀਟਰ ਪਹਿਲੇ ਸੂਏ ਕੱਢੂ ਹੱਸ ਕੇ ਬੜੇ ਆਰਾਮ ਨਾਲ।
ਬੜੇ ਆਰਾਮ ਨਾਲ ਹਨਾ ਭਰ ਦੂਗੀ। ਪਰ
ਇਹ ਨਹੀਂ ਕਵਾਂ ਕੋਈ ਲੈ ਜਾਊਗਾ ਵੀਹ ਲੀਟਰ ਨਾਲ, ਕਵਾਂ ਚੌਦਾਂ ਪੰਦਰਾਂ ਲੀਟਰ ਹੱਸ ਕੇ ਜਿਹੜੀ ਦੂਗੀ। ਹਾਂਜੀ ਹਾਂਜੀ, ਵੱਡੀ ਵੱਡੀ ਵੈੜ ਹੈ ਜੀ।
ਹੂੰ ਪੰਜਾਬ ਵਾਲੀ ਆ ਗਈ, ਵੱਡੀ ਵੈੜ, ਕੱਦ ਬਹੁਤ ਫੁੱਲ ਆ ਨਾ, ਬਾਕੀ ਬੋਦੀ ਵਾਲੀ ਆ, ਫੇਸ ਕੁਆਲਿਟੀ ਵੀ ਸੋਹਣੀ ਆ ਕਰਮਾਂ ਵਾਲੀ ਦੀ।
ਹਾਂਜੀ ਹਾਂਜੀ। ਆਹ ਬੂਥੀ ਬਾਥੀ ਵਿਖਾਓ, ਆਹ ਵੇਖੋ।
ਹੂੰ ਨਹੀਂ ਸੋਹਣੀ ਆ। ਖੁੱਲ ਗਈ,
ਹਾਂ, ਬਹੁਤ ਠੰਡੀ ਠੰਡੀ, ਚਾਰ ਦੰਦ ਮੂੰਹ ਆ ਜੀ।
ਚਾਰ ਦੰਦ, ਚੌਗੀ ਹੋ ਗਈ ਹੈ।
ਹਾਂ, ਪਹਿਲਾਂ ਨੇ। ਹਾਂਜੀ ਹਾਂਜੀ।
ਠੀਕ ਹੈ, ਤੋਰਾ ਕਰਵਾ ਦਈਏ ਚੈੱਕ ਕੋਲ ਖੜ ਕੇ।
ਤੋਰਾ ਕਰਾ।
ਲਓ ਜੀ, ਥਣ ਵੀ ਸੱਜਣੋ ਚੰਗਾ, ਬਹੁਤ ਸੋਹਣਾ ਲੱਗਾ, ਮੁੱਠੀ ਤੋਂ ਬਾਹਰ ਆ ਤੇ ਕੱਦ ਵਜਨ ਵੀ ਜਿਹੜਾ ਫੁੱਲ ਵੱਡਾ ਹੈ। ਲਓ ਜੀ, ਪੂਰੀ ਜਵਾਨ ਹੈ ਵੈੜ। ਸਮਾਂ ਕੋਈ ਅੱਠ ਦਿਨ ਦਾ ਦਸ ਦਾ ਜਿਹੜਾ ਅੰਦਾਜ਼ਾ ਖੜਦੀ ਆ,
ਨਹੀਂ, ਦਾਤ ਨਹੀਂ ਖੜਦੀ।
ਅੱਠ ਕੁ ਤੇ ਖੁੱਲੇ ਡੋਲੇ ਲੈ ਜਾਊ।
ਹਾਂਜੀ ਹਾਂਜੀ, ਅੱਠ ਲੈ ਜਾ ਬੜੇ ਚੰਗੇ, ਜਿੰਨੀ ਹੋਰ ਬਣੇ।
ਹੂੰ ਕਿਉਂਕਿ ਅੱਠਾਂ ਦਸਾਂ ਦਿਨਾਂ ਦੇ ਵਿੱਚ ਇਹਦੀ ਬਿਲਕੁਲ ਤਿਆਰੀ, ਬੈਕਗ੍ਰਾਉਂਡ ਜਿਹੜੀ ਇਹਨੇ ਫੁੱਲ ਤਿਆਰ ਕਰਨੀ ਆ, ਐਡੀ ਛੇਤੀ ਨਹੀਂ ਸੁਣਦੀ।
ਹਾਂਜੀ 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 ਹਾਂਜੀ। ਵੇਖੋ ਠੰਡੀ ਠੰਡੀ ਜੋ।
ਹਾਂ, ਕਿਉਂਕਿ ਜੇ ਪੁੜਿਆਂ ਪੜਿਆਂ ਦਾ ਹਿਸਾਬ ਲਾਈਏ ਨਾ ਉੱਪਰੋਂ, ਤੇ ਪੁੜੇ ਪੜੇ ਨਹੀਂ ਕੋਈ ਖਾਸ ਕਰਕੇ ਏਡੇ ਜ਼ਿਆਦੇ ਨਹੀਂ, ਫਿਸੇ ਫਿਸੇ ਹੈਗੇ ਆ।
ਹਾਂਜੀ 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 ਹਾਂਜੀ। ਪਹਿਲਾਂ ਨੂੰ ਵੇਖੋ ਕਿੱਡੀ ਹਾਈ ਫੁੱਟ ਲੱਗੀ ਹੈ ਜੀ।
ਹੂੰ ਨਹੀਂ ਚੰਗੀ, ਕੱਦ ਵੀ ਪੂਰਾ।
ਹਾਂਜੀ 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 ਹਾਂਜੀ।
ਤੋਰ ਦੋ ਲੰਮੇ ਨੂੰ, ਪਰਾਂ ਤੋਰ ਦੋ ਜੀ। ਤੋਰਾ ਚੰਗਾ ਇਹਦਾ ਨਾ, ਵਧੀਆ ਤੋਰਾ ਤਰਾ ਫਿਰ ਲਾਇਓ।
ਇਹ ਨਹੀਂ ਇਹ ਭੱਜ ਕੇ ਨੂੰ ਚੱਲ ਜੂ ਜਾਏ ਹੁਣ ਚੱਲ ਜੂ, ਜਿੰਨਾ ਤੋਰਾਂਗੇ ਉਹਨਾਂ ਵੀ ਕਰਮ ਵਾਲੀ।
ਹੂੰ ਤੋਰੇ ਦਾ ਤੇ ਥਣ ਦਾ ਹੀ ਡੰਗਰ ਆ ਜੀ।
ਹਾਂਜੀ ਹਾਂਜੀ ਹਾਂਜੀ
ਅੱਜ ਕੱਲ ਕਈਆਂ ਦੇ ਜਿਵੇਂ ਨਹੁੰ ਨਾ ਘਸੇ ਹੁੰਦੇ, ਨਹੀਂ ਇਹਦੇ ਬਿਲਕੁਲ ਓਕੇ ਆ ਕੰਮ। ਤੇ ਰੇਟ ਜਾਇਜ਼ ਹੀ ਆ,
ਰੇਟ ਜੇ ਜੀ ਇਹਦੇ
ਕਿੰਨੇ ਕੁ ਦੀ ਦੇ ਦਈਏ?
ਮੁੱਲ ਪਚਵੰਜਾ ਕਰ ਲੈਨੇ ਆ ਤੇ ਹਜ਼ਾਰ ਦੋ ਹਜ਼ਾਰ ਉਹ ਟੁੱਟਣੇ ਆ, ਹਾਂ ਨਾ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ ਹਾਂ ਤੇ ਨਾ ਹੀ ਇਹ ਚੋਂ ਪਿਆਰ ਮੁਹੱਬਤ ਹੋ ਜੂ ਕੋਈ
ਹਾਂਜੀ, ਉਹ ਛੋਟ ਛੱਪਾ ਆਪਾਂ ਖੁੱਲਾ ਕਰਾਂਗੇ। ਕੋਈ ਨਹੀਂ, ਦੋ ਹਜ਼ਾਰ ਵਾਲਾ ਨਹੀਂ ਜੀ ਹੋਣਾ।
ਹਜ਼ਾਰ ਦੋ ਹਜ਼ਾਰ ਦਾ ਕਰ ਦੋਗੇ?
ਹਾਂਜੀ ਆਪ ਹਾਂਜੀ ਉਣੰਜਾ ਦੇ ਦੇਵਾਂਗੇ।
ਉਣੰਜਾ ਦੀ ਦੇ ਦੋਗੇ? ਠੀਕ ਆ।
ਹਾਂਜੀ ਹਾਂਜੀ, ਇਹ ਨਹੀਂ ਆ ਵੀ ਆਪਾਂ ਸੱਠ ਪੈਂਹਠ ਮੁੱਲ ਪਾਵਾਂਗੇ, ਉਹ ਗੱਲ ਨਹੀਂ ਆ।
ਲਓ ਜੀ, ਉਣੰਜਾ ਹਜ਼ਾਰ ਦੀ ਸੱਜਣੋ ਜੈਸ ਨੋ ਹੀ ਆ।
ਹਾਂਜੀ ਹਾਂਜੀ ਹਾਂਜੀ
ਰੇਟ ਫਿਰ ਥੋੜੇ ਜਿਹੇ ਵਧੇ ਆ, ਮੌਸਮ ਇਕਰਾ ਮਾਹੌਲ ਖਰਾਬ ਹੋਇਆ ਸੀ, ਹੁਣ ਬਿਲਕੁਲ ਬਾਰਡਰ ਤੇ ਮਾਹੌਲ ਸਹੀ ਚੱਲ ਰਿਹਾ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਹਾਂਜੀ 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 ਹਾਂਜੀ
ਥੋੜਾ ਜਿਹਾ ਪਸ਼ੂ ਘੱਟ ਮਿਲਦਾ ਗਰਮੀ ਕਾਰਨ ਵੀ, ਸੂਆ ਸਵਾ ਘੱਟ ਤੇ ਰੇਟ ਥੋੜੇ ਜਿਹੇ ਚੱਕਵੇਂ ਜਿਹੇ ਹੋਏ ਨੇ। ਠੀਕ ਆ, ਤੇ ਹੂੰ ਮਰਵਾ ਦਿਓ ਟਿੱਪਣੀ, ਟਿੱਪ ਦਿਓ।
ਧਾਰਾ ਮਰਾ ਦਈਏ ਥੱਲੇ ਦੋ ਦੋ ਮਿੰਟ ਹਨਾ, ਟਿੱਪਣੀ ਜਾਂ ਆਣ ਕੇ ਟਿੱਪ ਵੀ ਸਕਦੇ ਆ, ਆਪਾਂ ਇਦਾਂ ਵੀ ਟਿੱਪ ਸਕਦੇ।
ਹਾਂ, ਜਾਇਜ਼ ਤੋਂ ਜਾਇਜ਼ ਫਿਰ ਵੀ ਕੀਮਤ ਕਰਵਾਈ ਦੀ ਆ।
ਠੰਡੀ ਠੰਡੀ
ਹਾਂ ਵਾਕਿਆ ਪੂਰੀ ਖੁੱਲ ਖੋਲੂਗੀ, ਚੰਗੀ ਬੈਕਗ੍ਰਾਉਂਡ ਤਿਆਰ ਕਰ ਰਹੀ ਆ ਸੱਜਣੋ।
ਵੇਖੋ ਜੀ,
ਲਓ ਜੀ, ਵਾਹ ਜੀ ਵਾਹ, ਗੱਭਣ ਗਾਂ ਘੱਟ ਹੀ ਚੋਂਦਾ ਤੇ ਵੀਰ ਵੇਖ ਲਓ, ਕਿਆ ਬਾਤ ਹੈ।
ਪੋਲੀ ਬੇਸਤੀ ਕਰਮਾਂ ਵਾਲੀ।
ਹਾਂ ਗੱਭਣ ਤੇ ਗੱਭਣ ਬੌਲਾ ਆ ਜਿਹੜਾ ਭੰਨ ਬੈਠੀ ਆ, ਕੋਈ ਹਫ਼ਤਾ ਖੰਡ ਖੜੂਗੀ, ਕੋਈ ਪੰਜ ਸੱਤ ਦਿਨ।
ਹਫਤਾ ਖੰਡ ਖੜੂਗੀ ਜੀ। ਹਾਂਜੀ ਹਾਂਜੀ
ਸੋਹਣੀ ਆ ਵੈੜ, ਖਰੀਦਦਾਰੀ ਕਰਿਓ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।